ਗੁਰਦਾਸਪੁਰ ਦੇ ਸਰਹੱਦੀ ਕਸਬਾ ਕਲਾਨੌਰ ਦੇ ਵਿੱਚ 13 ਸਾਲਾਂ ਤੋਂ ਬਾਅਦ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ ਕਲਾਨੌਰ ਦੀਆਂ 6 ਪੰਚਾਇਤਾਂ ਵਿੱਚੋਂ 2 ਪੰਚਾਇਤਾਂ ਸਰਬਸੰਮਤੀ ਦੇ ਨਾਲ ਚੁਣੀਆਂ ਗਈਆਂ ਤੇ 6 ਪੰਚਾਇਤਾਂ ਤੇ ਅੱਜ ਚੋਣਾਂ ਹੋ ਰਹੀਆਂ ਨੇ ਪੰਚਾਇਤੀ ਚੋਣਾਂ ਨੂੰ ਲੈ ਕੇ ਕਲਾਨੌਰ ਦੇ ਵਿੱਚ ਕੀਤੇ ਗਏ ਸੁਰੱਖਿਆ ਦੇ ਸਖਤ ਇੰਤਜ਼ਾਮ ਨੇ ਅਤੇ ਇਸ ਦੌਰਾਨ ਵੋਟਰ ਆਪਣੇ ਵੋਟ ਪੁੱਟਾਉਣ ਦੇ ਲਈ ਆਉਣਗੇ ਸੂਚ ਉਹ ਤਸਵੀਰਾਂ ਦਿਖਾ ਰਿਹਾ ਜਿੱਥੇ ਕਿ ਹੁਣ ਵੋਟਾਂ ਹੋਣ ਜਾ ਰਹੀਆਂ ਨੇ ਬਹੁਤ ਵਧੀਆ ਹੈ ਜੀ بڑے ਚਿਹਰਾਂ ਦੀ ਇਹ ਚੀਜ਼ ਦੀ ਉਡੀਕ ਹੀ ਲੋਕਾਂ ਨੂੰ ਬਹੁਤ ਚਿਰ ਦਾ 13 ਸਾਲ ਹੋ ਗਏ ਸ਼ਹਿਰ ਦਾ ਵਿਕਾਸ ਰੁ ਗਿਆ ਹੈ ਜਿਹੜੀ ਹੁਣੇ ਵੋਟਾਂ ਪੈਣਗੀਆਂ ਇਹਦੇ ਨੇ ਵੀ ਦੋ ਵੀ ਨੌਜਵਾਨ ਮੁੰਡੇ ਸਰਪੰਚ ਪੰਚ ਬਣ ਗਏ ਸ਼ਹਿਰ ਦਾ ਵਿਕਾਸ ਲੈ ਕੇ ਅੱਗੇ ਤੁਰਨਗੇ ਕਿਦਾਂ ਨੇ ਪ੍ਰਬੰਧ ਨੇ ਪ੍ਰਸ਼ਾਸਨ ਨੇ ਬਹੁਤ ਵਧੀਆ ਪ੍ਰਬੰਧਾ ਜੀ ਬਹੁਤ ਪ੍ਰਸ਼ਾਸਨ ਸਾਥ ਦੇ ਰਿਹਾ ਕੋਈ ਅਲੱਗੁੱਲਾ ਨਹੀਂ ਹੋ ਰਿਹਾ ਬੜੀਆਂ ਪੀਸਫੁਲ ਵੋਟਾਂ ਹੋ ਰਹੀਆਂ ਦਾ ਲੋਕਾਂ ਦਾ ਉਤਸ਼ਾਹ ਬਹੁਤ ਜ਼ਿਆਦਾ ਲੋਕਾਂ ਚ ਉਤਸ਼ਾਹ ਹੈ ਕਿਉਂਕਿ 13 ਸਾਲ ਬਾਅਦ ਜਿਹੜੀ ਇਲੈਕਸ਼ਨ ਹੋ ਰਹੀ ਹੈ ਇਸ ਕਰਕੇ ਲੋਕਾਂ ਚ ਬਹੁਤ ਉਤਸ਼ਾਹ ਹੈ ਕਿ ਸਾਡੇ ਵੀ ਕਰਵਾਣਾ ਔਰ ਵੀ ਜਿਹੜੀ ਆ ਸੁਣੀ ਗਈ ਹੈ 13 ਸਾਲ ਹੋ ਗਏ ਹੀ ਕਲਾ ਨਾ ਜਿਹੜਾ ਪਿੱਛੇ ਚੱਲ ਗਿਆ ਸੀ ਵੋਟਰਾਂ ਨੂੰ ਦੇਖੀ ਵੋਟਰਾਂ ਨੂੰ ਇਹ ਤਾਂ ਕਿ ਹਮ ਹਮ ਆ ਕੇ ਬਾਹਰ ਨਿਕਲੋ ਅਤੇ ਆਪਣੀ ਪੋਟ ਦਾ ਪ੍ਰਯੋਗ ਕਰੋ ਤੇ ਵਧੀਆ ਕੈਂਡੀਡੇਟ ਨੂੰ ਵੋਟ ਪਾਓ ਅਸੀਂ ਇਹਨਾਂ ਆ ਕਿ ਪਹਿਲਾਂ ਹੋਣੀ ਚਾਹੀਦੀ ਸੀ ਜੀ ਤੇ ਬਹੁਤ ਦੇਰ ਕਰ ਦਿੱਤੀ ਜਾਂ ਜਿੰਨੀ ਦੇਰ ਇਹਨਾਂ ਨੇ ਕੀਤੀ ਹੈ ਉਹਨੇ ਸਾਡੇ ਸ਼ਹਿਰ ਦੀ ਡਿਵਰਟਮੈਂਟ ਜਿਹੜੀ ਪਿੱਛੇ ਪਈ ਹੈ ਜੀ ਨੂੰ ਹੁਣ ਚਾਹੀਦਾ ਹੈ ਕਿ ਜਿਹੜਾ ਵੀ ਆਪਣਾ ਮੱਕੀ ਬੰਦਾ ਚੁਣੀਏ ਉਹਦੀ ਵਾਧ ਤਵਾਦ ਹੈਲਪ ਕਰਕੇ ਤੇ ਉਹ ਸ਼ਹਿਰ ਨੂੰ ਧਿਆਨ ਰੱਖੇ ਜੀ ਤੇ ਲੋਕਾਂ ਦਾ ਖਿਆਲ ਰੱਖੇ ਜੀ ਕਿਵੇਂ ਦੇ ਪ੍ਰਬੰਧ ਕੀਤੇ ਆ ਪੁਲਿਸ ਨੇ ਬਹੁਤ ਵਧੀਆ ਪ੍ਰਬੰਧ ਹੈ ਜੀ ਦੇਖੋ ਤੁਹਾਡੇ ਸਾਹਮਣੇ ਹੈ ਸਭ ਕੁਝ ਲੋਕ ਬੜੇ ਆਰਾਮ ਨਾਲ ਘੋਟਾ ਪਾਰ ਰਹੇ ਨੇ ਤੇ ਬੜੇ ਆਰਾਮ ਨਾਲ ਜਾ ਰਹੇ ਹੈ ਜੀ ਕੋਈ ਇਹੋ ਜਿਹੀ ਮੇ ਕੀ ਹਲਚਲ ਨਹੀਂ ਹੈਗੀ ਉਸ ਦਾ ਬਹੁਤ